ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਇੱਕ ਨਿਮਾਣੇ ਸਿੱਖ ਵਜੋਂ ਬੜੇ ਦੁੱਖ ਦੇ ਨਾਲ ਅੱਜ ਮੈਂ ਇਹ ਵੀਡੀਓ ਬਣਾ ਰਿਹਾ ਪਟਿਆਲੇ ਜ਼ਿਲ੍ਹੇ ਦਾ ਹਲਕਾ ਸਨੌਰ ਪੁੰਨਰੇੜੀ ਕਸਬਾ ਸਾਬਕਾ ਜਥੇਦਾਰ ਸ੍ਰੀ ਕਾਲਤਖ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਉੱਤੇ ਅੱਜ ਪਹੁੰਚਦੇ ਨੇ ਤੇ ਸਮਾਗਮ ਦਾ ਪ੍ਰਬੰਧ ਕਰਦੇ ਨੇ ਪੂਰੇ ਜ਼ੋਰ ਸ਼ੋਰ ਦੇ ਨਾਲ ਪ੍ਰੇਮ ਸਿੰਘ ਚੰਦੂ ਮਾਜਰਾ ਜੀ ਤੇ ਜਿਹੜੇ ਆਪਣੀ ਸਪੀਚ ਦੇ ਵਿੱਚ ਕਹਿੰਦੇ ਨੇ ਕਿ ਸ੍ਰੀ ਕਾਲਤਖ ਸਾਹਿਬ ਦੀ ਮਰਿਆਦਾ ਬਹਾਲ ਕਰਨ ਦੀ ਲਹਿਰ ਅੱਜ ਹਲਕਾ ਸਨੌਰ ਤੋਂ ਸ਼ੁਰੂ ਕਰਨ ਲੱਗੇ ਚੰਦੂ ਮਾਰਾ ਸਾਹਿਬ ਕਹਿੰਦੇ ਨੇ ਤੇ ਚੰਦੂ ਮਾਰਾ ਸਾਹਿਬ ਉਹ ਬੰਦੇ ਬੀਬੀ ਜ਼ਗੀਰ ਕੌਰ ਉੱਥੇ ਪਹੁੰਚਦੇ ਨੇ ਉਹ ਇਨਸਾਨ ਜਿਹੜੇ 2 ਦਸੰਬਰ ਨੂੰ ਸ਼੍ਰੀ ਕਾਲ ਤਖਸਾਲ ਸਾਹਿਬ ਦੇ ਸਾਹਮਣੇ ਖੜਕੇ ਝੂਠ ਬੋਲ ਕੇ ਆਏ ਤੇ ਜਿਹੜੇ ਸਮਾਗਮ ਦੇ ਅੱਜ ਮੁੱਖ ਮਹਿਮਾਨ ਸੀ ਗਿਆਨੀ ਹਰਪ੍ਰੀਤ ਸਿੰਘ ਜੀ ਉਹ ਆਪ ਤਖਸਾਲ ਦੀ ਫਸੀਲ ਤੋਂ ਖੜਕੇ ਕਹਿੰਦੇ ਸੀ ਕਿ ਤੁਸੀਂ ਝੂਠ ਬੋਲ ਰਹੇ ਹੋ ਹਾਲਾਂਕਿ ਇਹ ਆਗੂ ਬਾਰ-ਬਾਰ ਮੁੱਕਰੀ ਗਏ ਉਂਗਲਾ ਕਰ-ਕਰ ਬੋਲਦੇ ਸੀ ਤੇ ਗਿਆਨੀ ਹਰਪ੍ਰੀਤ ਸਿੰਘ ਟੋਕਦੇ ਸੀ ਤੇ ਬਾਅਦ ਵਿੱਚ ਜਦੋਂ ਕੁਝ ਵੀਡੀਓ ਜਨਤਕ ਹੁੰਦੀਆਂ ਨੇ ਕਿ ਪ੍ਰੋਫੈਸਰ ਪ੍ਰੇਮ ਸਿੰਘ ਚੰਦ ਤਕਸਾਬ ਦੇ ਸਾਹਮਣੇ ਖੜਕੇ ਗੁਰੂ ਦੇ ਸਾਹਮਣੇ ਖੜਕੇ ਉਹ ਅਸੀਂ ਵੀਡੀਓ ਪੈਂਡਰੇ ਚ ਪਾ ਕੇ ਤਕਸਾਬਾਂ ਦੇ ਸਖਤਰਤ ਤੇ ਦੇ ਕੇ ਵੀ ਆਏ ਸੀ ਤੇ ਬੇਨਤੀ ਕੀਤੀ ਸੀ ਕਿ ਇਹ ਬਿਲਕੁਲ ਜਿਹੜੇ ਗੁਰੂ ਦੇ ਅੱਗੇ ਖੜਕੇ ਝੂਠ ਬੋਲ ਕੇ ਨ ਸਜ਼ਾ ਦਿੱਤੀ ਜਾਵੇ ਪਰ ਬੜੇ ਦੁੱਖ ਦੇ ਨਾਲ ਪੂਰੀ ਕੌਮ ਦੇ ਨਾਲ ਮੈਂ ਅੱਜ ਆਪਣੇ ਵਿਚਾਰ ਰੱਖ ਰਿਹਾ ਕਿ ਗਿਆਨੀ ਇਕਬੀਰ ਸਿੰਘ ਜੀ ਸਤਕਾਰਯੋਗ ਨੇ ਸਾਡੇ ਮੇਰੀ ਉਹਨਾਂ ਅੱਗੇ ਵੀ ਬੇਨਤੀ ਆ ਸਿੰਘ ਸਹਿਬਾਨ ਅੱਗੇ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਅੱਜ ਇਹ ਸਮਾਗਮ ਦੇ ਵਿੱਚ ਪਹੁੰਚਦੇ ਨੇ ਤੇ ਜਿਹੜੇ ਉਤਨਾ 2 ਦਸੰਬਰ ਨੂੰ ਤਕਸਾਬਾਂ ਤੇ ਉਹ ਫੈਸਲਿਆਂ ਦੇ ਵਿੱਚ ਹੁਕਮ ਸੁਣਾਉਣ ਦੇ ਵਿੱਚ ਨਾਲ ਸ਼ਾਮਲ ਸੀ ਗਿਆਨੀ ਹਰਪ੍ਰੀਤ ਸਿੰਘ ਜੀ ਤੁਸੀਂ ਤਾਂ ਇਹ ਜਿਹੜੇ ਲੋਕ ਝੂਠ ਬੋਲ ਕੇ ਆਏ ਸੀ ਜਿਉ ਨੂੰ ਸਜ਼ਾਵਾਂ ਦੇਣੀਆਂ ਸੀ ਜਿਹੜੇ ਗੁਰੂ ਦੇ ਅੱਗੇ ਖੜ ਕੇ ਝੂਠ ਬੋਲ ਗਏ ਕਿ ਅਸੀਂ ਕੋਈ ਬਿਆਨ ਨਹੀਂ ਸੌਦਾ ਸਾਧ ਦੇ ਹੱਕ ਚ ਦਿੱਤਾ ਤੇ ਉਹਦੀਆਂ ਵੀਡੀਓ ਤੱਕ ਅਸੀਂ ਜਨਤਕ ਕਰ ਦਿੱਤੀਆਂ ਪਰ ਤੁਸੀਂ ਉਹਨਾਂ ਨੂੰ ਅੱਜ ਸਨਮਾਨ ਕਰਵਾ ਰਹੇ ਹੋ ਤੁਸੀਂ ਕਹਿ ਰਹੇ ਹੋ ਕਿ ਅਕਾਲ ਤਖਤ ਸਾਹਿਬ ਦੀ ਮਰਿਆਦਾ ਬਹਾਲ ਕਰਨ ਦੀ ਅੱਜ ਤੋਂ ਲਹਿਰ ਤੋਰਾਂਗੇ ਪਹਿਲਾਂ ਜਿਹੜੇ ਆਗੂ ਨੇ ਪ੍ਰੋਗਰਾਮ ਰੱਖਿਆ ਜਿਹੜੇ ਆਗੂ ਤੁਹਾਡਾ ਸਨਮਾਨ ਕਰ ਰਹੇ ਨੇ ਉਹ ਜਿਹੜਾ ਝੂਠ ਬੋਲ ਕੇ ਆਏ ਸ੍ਰੀ ਆਮ ਗੁਰੂ ਦੇ ਅੱਗੇ ਉਹਦੀ ਉਹਦੀ ਤਾਂ ਕੋਈ ਸਜ਼ਾ ਦੇ ਦਿੰਦੇ ਏ ਪਰ ਨਹੀਂ ਤੁਹਾਡੇ ਬਿਆਨ ਰੋਜ਼ ਅਕਾਲੀ ਦਲ ਤੇ ਅਕਾਲੀ ਦਲ ਦੀ ਲੀਡਰਸ਼ਿਪ ਦੇ ਖਿਲਾਫ ਆਮਾਦੀ ਪਾਰਟੀ ਹੋਰ ਪਾਰਟੀਆਂ ਜਿਹੜੀਆਂ ਤੁਹਾਡੀ ਜਿਨ੍ਹਾਂ ਨਾਲ ਯਾਰੀ ਹੈ ਤੁਸੀਂ ਕਹਿੰਦੇ ਹੋ ਕਿ ਮੇਰੀ ਦਿੱਲੀ ਨਾਲ ਦਾ ਮੇਰੀ ਯਾਰੀ ਹੈ ਉਹਨਾਂ ਦੇ ਖਿਲਾਫ ਤੁਹਾਡਾ ਕੋਈ ਬਿਆਨ ਨਹੀਂ ਕੋਈ ਆਉਂਦਾ ਕਦੇ ਨਾਮ ਲੈ ਕੇ ਕਿਸੇ ਲੀਡਰ ਦਾ ਜਾਂ ਪਾਰਟੀ ਦਾ ਬੋਲੇ ਨਹੀਂ ਬੋਲੇ ਸਿੰਘ ਸਹਿਬਾਨ ਜੀ ਦਿੱਲੀ ਨਾਲ ਸਮਝੌਤੇ ਹੋ ਸਕਦੇ ਨੇ ਸ਼ਰਤਾਂ ਤੇ ਪੰਜਾਬ ਦੇ ਮੁੱਦਿਆਂ ਤੇ ਬੰਦੀ ਸਿੰਘਾਂ ਦੇ ਮੁੱਦਿਆਂ ਤੇ ਪਾਣੀ ਦੇ ਮੁੱਦਿਆਂ ਤੇ ਕਿਸਾਨਾਂ ਦੇ ਮੁੱਦਿਆਂ ਤੇ ਯਾਰੀ ਨਹੀਂ ਹੋ ਸਕਦੀ ਪਰ ਤੁਸੀਂ ਕਹਿੰਦੇ ਸਾਡੀ ਯਾਰੀ ਹੈ ਸੋ ਗਿਆਨੀ ਹਰਪ੍ਰੀਤ ਸਿੰਘ ਜੀ ਤੁਸੀਂ ਜਦ ਤੱਕ ਤੱਕ ਸਹਿਬਾਨ ਤੇ ਜਥੇਦਾਰ ਸੀ ਅਸੀਂ ਨਹੀਂ ਬੋਲੇ ਕਿਉਂਕਿ ਉਸ ਤਖਤ ਦੇ ਅੱਗੇ ਗੁਰੂ ਦੇ ਤਖਤ ਅੱਗੇ ਸਾਡਾ ਸਿਰ ਝੁਕਦਾ ਨਹੀਂ ਬੋਲਣਾ ਬਣਦਾ ਤੁਹਾਡੇ ਬਿਆਨ ਉਦੋਂ ਵੀ ਦੁੱਖ ਲੱਗਦਾ ਸੀ ਪਰ ਚੁੱਪ ਕਰ ਜਾਂਦੇ ਸੀ ਕਿ ਨਹੀਂ ਯਾਰ ਸਾਡੇ ਜਥੇਦਾਰ ਨੇ ਤੁਸੀਂ ਕਹਿੰਦੇ ਹੋ ਕਿ ਰਾਗਵ ਚੱਡੇ ਦੇ ਵਿਆਹ ਤੇ ਮੈਂ ਗਿਆ ਮੇਰੇ ਬੱਚੇ ਪ੍ਰੀਕਾ ਚੋਪੜਾ ਨੂੰ ਮਿਲਣਾ ਚਾਹੁੰਦੇ ਸੀ ਕੌਮ ਦਾ ਜਥੇਦਾਰ ਕਹੇ ਕਿ ਮੇਰੇ ਬੱਚੇ ਇੱਕ ਗਾਉਣ ਨੱਚਣ ਬੌਲੀ ਨੂੰ ਮਿਲਣਾ ਚਾਹੁੰਦੇ ਸੀ ਕਿਸੇ ਦੇ ਰਹੇ ਆਪਾਂ ਤੁਸੀਂ ਕਿਹੜੇ ਤਖਤ ਤੇ ਕਿਹੜੀ ਜ਼ਿੰਮੇਵਾਰੀ ਤੇ ਬੈਠੇ ਸੀ ਇਹ ਵੱਡਾ ਵਿਸ਼ਾ ਉਸ ਤਖਤ ਤੇ ਤੁਸੀਂ ਬਿਰਾਜਮਾਨ ਸੀ ਉਹ ਤਾਂ ਤੁਹਾਡੇ ਨਾਲ ਜਾਰੀਆਂ ਪਾਉਂਦੇ ਸੀ ਜਿੰਨੀ ਨਫਰ ਤੁਸੀਂ ਅਕਾਲੀ ਦਲ ਪ੍ਰਤੀ ਬੋਲ ਰਹ ਇਮਾਨ ਤੇ ਛੰਕਾ ਪੈਦਾ ਕਰਦੀ ਹੈ ਕਿ ਗੁਰੂ ਨਿਰਣਾ ਕਰੇ ਕਿ ਇੰਨੀ ਨਫਰਤ ਲੈ ਕੇ ਤੁਸੀਂ ਉੱਥੋਂ ਜਿਹੜੇ ਫੈਸਲੇ ਕਰਨ ਦੇ ਵਿੱਚ ਭੂਮਿਕਾ ਨਿਭਾ ਰਹੇ ਸੀ ਕੀ ਉਹ ਬਿਲਕੁਲ ਪੱਖਪਾਰਤੀ ਨਹੀਂ ਸੀ ਉਹ ਬਿਲਕੁਲ ਨਿਰਪੱਖ ਸੀ ਸਿੰਘ ਸਾਹਿਬਾਨ ਜੀ ਤੁਸੀਂ ਅੱਜ ਸਨੌਰ ਜਾ ਕੇ ਆਏ ਇਹਨਾਂ ਹਲਕਿਆਂ ਦੇ ਵਿੱਚ ਸਨੌਰ ਕਨੌਰ ਸਮਾਣਾ ਸਰਪੰਚਾਂ ਦੀਆਂ ਬੋਲੀਆਂ ਲਾ ਕੇ ਪੈਸੇ ਲੈ ਲੈ ਕੇ ਸਰਪੰਚ ਬਣਾਏ ਗਏ ਮਾਈਨਿੰਗ ਦਾ ਕੰਮ ਨਸ਼ਿਆਂ ਦਾ ਕਾਰੋਬਾਰ ਕਰਪਸ਼ਨ ਪਿੰਡ ਪਿੰਡ ਬੋਲਵਾਲਾ ਤੁਸੀਂ ਉਹਦੇ ਬਾਰੇ ਬੋਲੇ ਨਹੀਂ ਬੋਲੇ ਨੇੜੇ ਕਿਸਾਨਾਂ ਦੇ ਧਰਨੇ ਲੱਗੇ ਹੋਏ ਨੇ ਉਹਦੇ ਬਾਰੇ ਦਿੱਲੀ ਨਾਲ ਤੁਹਾਡੀ ਯਾਰੀ ਆ ਕਦੇ ਕੋਈ ਮਸਲੇ ਦੀ ਹੱਲ ਕੱਢਿਆ ਨਹੀਂ ਪਰ ਤੁਸੀਂ ਰੋਜ਼ ਜਦੋਂ ਬੋਲਦੇ ਹੋ ਸਿਰਫ ਸ਼੍ਰੋਮਣੀ ਕਾਲਦਨ ਖਾਮੀਆਂ ਹਰੇਕ ਪਾਰਟੀ ਚ ਹੋ ਸਕਦੀਆਂ ਨੇ ਤੁਸੀਂ ਅੱਜ ਸ਼੍ਰੀ ਕਾਲਤਾਕ ਸਾਬ ਦੀ ਤੁਲਨਾ ਆਰਐਸਐਸ ਨਾਲ ਕਰ ਰਹੇ ਹੋ ਕਿ ਆਰਐਸਐਸ ਨੇ ਭਾਜਪਾ ਲਈ ਪਿਚ ਤਿਆਰ ਕੀਤੀ ਚਲੋ ਜੇ ਤੁਸੀਂ ਆਰਐਸਐਸ ਤੋਂ ਹੀ ਤੁਹਾਨੂੰ ਉਹਨੇ ਆਰਗੇਨਾਈਜ਼ ਕੰਮ ਕਰਨ ਦਾ ਤਰੀਕਾ ਜਾਦੇ ਵਧੀਆ ਲੱਗਦਾ ਤਾਂ ਤੁਸੀਂ ਆਰਐਸਐਸ ਦਾ ਵੀ ਦੇਖਿਆ ਹੋਵੇਗਾ ਕਦੇ ਉਹਨੇ ਭਾਜਪਾ ਜਾਂ ਭਾਜਪਾ ਦੇ ਲੀਡਰਾਂ ਨੂੰ ਹਰ ਰੋਜ਼ ਨਿੰਦਿਆ ਨਹੀਂ ਪਰ ਆਪਾਂ ਤਾਂ ਹਰ ਰੋਜ਼ ਸਟਾਰਟ ਹੀ ਆਪਣੀ ਪਾਰਟੀ ਤੋਂ ਨਿੰਦਣ ਤੋਂ ਕਰਦੇ ਆਂ ਦੂਜੀਆਂ ਪਾਰਟੀਆਂ ਦੇ ਖਿਲਾਫ ਕਦੇ ਬੋਲਦੇ ਹੀ ਨਹੀਂ ਸਿੰਘ ਸਾਹਿਬਾਨ ਜੀ ਮੇਰੀ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਆ ਕਿ ਜਿਹੜੇ ਆਗੂਆਂ ਨੂੰ ਜਿਹੜੇ ਝੂਠ ਬੋਲਣ ਵਾਲੇ ਜਿਹੜੇ ਗੁਰੂ ਦੇ ਅੱਗੇ ਖੜ ਕੇ ਝੂਠ ਬੋਲ ਗਏ ਜਿਹੜੇ ਗੁਰੂ ਦੇ ਨਹੀਂ ਹੋਏ ਤੁਹਾਡੇ ਕੀ ਹੋਣਗੇ ਯਾਨੀ ਹਰਪ੍ਰੀਤ ਸਿੰਘ ਜੀ ਜਿਹੜੇ ਗੁਰੂ ਦੇ ਨਹੀਂ ਹੋਏ ਜਿਹੜੇ ਗੁਰੂ ਦੇ ਅੱਗੇ ਖੜ ਕੇ ਬਿਸ਼ਰਮੀ ਨਾਲ ਝੂਠ ਬੋਲਿਆ ਏ ਉਹ ਅਕਾਲ ਤਖਤ ਸਾਹਿਬ ਦੀ ਮਰਿਆਦਾ ਬਹਾਲ ਕਰਨ ਦੀਆਂ ਗੱਲਾਂ ਕਰਦ ਨੇ ਤੁਹਾਡੇ ਸਨਮਾਨ ਕਰ ਰਹੇ ਨੇ ਤੇ ਤੁਸੀਂ ਸਨਮਾਨ ਕਰਵਾ ਰਹੇ ਹੋ ਇਹ ਬਹੁਤ ਹੀ ਮਨ ਨੂੰ ਦੁੱਖ ਦੇਣ ਵਾਲਾ ਜਿਹੜਾ ਅੱਜ ਦਾ ਸੀਨ ਮੈਂ ਦੇਖਿਆ ਸੋ ਪੂਰੀ ਕੌਮ ਅੱਗੇ ਬੇਨਤੀ ਆ ਕਿ ਇਹਨੂੰ ਆਪਾਂ ਸਮਝੀਏ ਕਿ ਇਹ ਕਿਸ ਕਿਰਪਾ ਇਹ ਕਿਹੜੀ ਕਹਾਣੀ ਹੈ ਤੇ ਕਿੱਥੋਂ ਸ਼ੁਰੂ ਹੋਈ ਆ ਤੇ ਕਿਵੇਂ-ਕਿਵੇਂ ਹੁਣ ਸਾਰਾ ਕੁਝ ਪੜਦਾ ਚੱਕਿਆ ਜਾ ਰਿਹਾ ਸਾਰਾ ਕੁਝ ਸਾਹਮਣੇ ਆ ਰਿਹਾ ਕਿ ਇਹ ਪਿਕਚਰ ਕੁਝ ਕਹਿੰਦੀ ਆ ਇਹ ਕਹਾਣੀ ਕੁਝ ਕਹਿੰਦੀ ਆ ਇਹਦੀ ਸਕ੍ਰਿਪਟ ਬਹੁਤ ਮਹੀਨੇ ਪਹਿਲਾਂ ਲਿਖੀ ਗਈ ਜਿਹੜੀ ਹੌਲੀ-ਹੌਲੀ ਸਭ ਦੇ ਸਾਹਮਣੇ ਆ ਰਹੀ ਆ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ